ਮਾਪੇ ਆਪਣੀ ਧੀ ਦਾ ਵਿਆਹ ਬੜੇ ਹੀ ਚਾਵਾਂ ਦੇ ਨਾਲ, ਰੀਝਾਂ ਦੇ ਨਾਲ ਉਸਦਾ ਵਿਆਹ ਕਰਕੇ ਘਰੋਂ ਤੋਰਦੇ ਨੇ, ਪਰ ਜਦੋਂ ਸਾਹਮਣੇ ਹੀ ਉਸਦਾ ਸਹੁਰਾ ਪਰਿਵਾਰ ਅਜਿਹਾ ਮਿਲ ਜਾਵੇ ਜੋ ਉਸਦੇ ਜਾਨ ਦਾ ਵੈਰੀ ਹੋ ਜਾਵੇ ਤੇ ਉਸਦੀ ਜਾਨ ਹੀ ਲੈ ਲਵੇ, ਤਾਂ ਸੋਚੋ ਉਸ ਮਾਪਿਆਂ ਤੇ ਕੀ ਬੀਤਦੀ ਹੋਵੇਗੀ, ਇਸ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਰਹੇ। ਮੋਗਾ ਦੀ ਕੁੜੀ ਮਮਤਾ ਜੋ ਕਿ ਦਾਜ ਦੀ ਬਲੀ ਚੜ੍ਹ ਗਈ। ਦਰਅਸਲ ਮਾਪਿਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੀ ਧੀ ਸੀ ਉਸ ਦਾ ਡੇਢ ਸਾਲ ਪਹਿਲਾਂ ਧਰਮਕੋਟ ਦੇ ਸ਼ੁਭਮ ਦੇ ਨਾਲ ਵਿਆਹ ਕੀਤਾ ਸੀ ਤੇ ਉਸ ਤੋਂ ਬਾਅਦ ਹੀ ਉਹਨਾਂ ਦੀ ਧੀ ਨੂੰ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਲੜਾਈ ਝਗੜਾ ਕੀਤਾ ਜਾ ਰਿਹਾ ਸੀ, ਨਿਤ ਦਿਨ ਛੋਟੇ ਚੀਜ਼ਾਂ ਨੂੰ ਲੈ ਕੇ ਕਲੇਸ਼ ਕੀਤਾ ਜਾਂਦਾ ਸੀ, ਜਿਸ ਤੋਂ ਦੁਖੀ ਹੋ ਕੇ, ਤੰਗ ਹੋ ਕੇ ਮਮਤਾ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ। ਬੇਹੱਦ ਮੰਦਭਾਗੀ ਖਬਰ, ਜਿੱਥੇ ਅੱਜ ਵੀ ਸਰਕਾਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਮੁੰਡੇ ਤੇ ਕੁੜੀਆਂ ਬਰਾਬਰ ਨੇ ਤੇ ਅੱਜ ਜਿਹੜਾ ਦਾਜ ਪ੍ਰਥਾ ਨਹੀਂ ਚੱਲ ਰਹੀ ਹੈ, ਪਰ ਉੱਥੇ ਹੀ ਇਹ ਤਸਵੀਰ ਕੁਝ ਹੋਰ ਹੀ ਬਿਆਨ ਕਰ ਰਹੀ ਹੈ। ਬੇਹੱਦ ਮੰਦਭਾਗੀ ਖਬਰ, ਜਿੱਥੇ ਮੋਗਾ ਦੇ ਵਿੱਚ ਇਹ ਜਿਹੜੀ ਕੁੜੀ ਹੈ ਮਮਤਾ, ਉਸਨੇ ਦਾਜ ਦੀ ਭੇਟ ਚੜੀ ਤੇ ਦਾਜ ਤੋਂ ਤੰਗ ਪਰੇਸ਼ਾਨ ਹੋ ਕੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਮਾਂ ਦੇ ਬਿਆਨ ਦਰਜ ਕਰ ਲਏ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਾਅਦ ਜਿਹੜੇ ਇਹ ਪਰਿਵਾਰਕ ਮੈਂਬਰ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਪਰਿਵਾਰਕ ਮੈਂਬਰਾਂ ਦਾ ਪੁਲਿਸ ਦਾ ਕੀ ਕੁਝ ਕਹਿਣਾ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਮਾਮਲਾ ਇਹ ਜੀ, ਆਪਣੇ ਮਮਤਾ ਨਾਮ ਦੀ ਲੜਕੀ ਸੀ, ਹੁਸ਼ਿਆਰਪੁਰ ਦੀ ਰਹਿਣ ਵਾਲੀ ਸੀ। ਉਹਦੀ ਸ਼ਾਦੀ ਇੱਥੇ ਸ਼ੁਭਮ ਨਾਮ ਦੇ ਲੜਕੇ ਨਾਲ ਹੋਈ ਸੀਗੀ ਦੋ ਸਾਲ ਕਰੀਬ ਪਹਿਲਾਂ ਜੀ। ਬੱਚਾ ਉਹਨਾਂ ਦੇ ਕੋਈ ਨਹੀਂ ਸੀਗਾ। ਹੁਣ ਉਹ ਬਾਹਰ ਜਾਣਾ ਸੀਗਾ ਜੀ, ਇਸ ਕਰਕੇ ਉਹ ਪੜ੍ਹਾਈ ਕਰ ਰਹੀ ਸੀ। ਉਹ ਤੋਂ ਬਾਅਦ 'ਚ ਉਹਨੇ ਘਰ ਦੇ ਕਹਿੰਦੇ ਵੀ ਇਹਦੀ ਖਾਤਰ ਆਪਾਂ ਨੂੰ ਦਾਜ ਦਹੇਜ ਚਾਹੀਦਾ ਜਾਂ ਪੈਸੇ, ਜਾਂ ਵੀ ਤੇਰਾ ਭਰਾ ਲੋਨ ਕਰਾ ਕੇ ਦੇਵੇ ਜਾਂ ਫਿਰ ਪੈਸੇ ਦੇਵੇ।
ਸਰ, ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਦੂਜੇ ਜੀ, ਲੜਕੀ ਦੀ ਮਾਤਾ ਜੋਤੀ ਦੇ ਬਿਆਨ 'ਤੇ ਮੁਕੱਦਮੇ ਇਹਨਾਂ ਦੇ ਖਿਲਾਫ ਇੱਕ ਸੌ ਇਕੱਤੀ ਬਟਾ ਚੌਵੀ ਦਰਜ ਕਰਤਾ ਜੀ।
ਤੇ ਕਿੰਨਿਆਂ ਖਿਲਾਫ ਹੋਇਆ ਜੀ?
ਇਹ ਚਾਰਾਂ ਜਣਿਆਂ ਦੇ ਖਿਲਾਫ ਹੋਈ ਜੀ। ਇੱਕ ਉਹਦੇ ਪਤੀ ਸ਼ੁਭਮ, ਇੱਕ ਉਹਦਾ ਡੈਡੀ ਰਾਜਕੁਮਾਰ, ਭਰਾ ਵਿਸ਼ਾਲ ਤੇ ਦੂਜਾ ਜਿਹੜੀ ਜਠਾਣੀ ਸੀ ਸੋਨੀਆ ਜੀ।
ਸਰ, ਕਿੰਨੇ ਕੁ ਦੀ ਮੰਗ ਕਰ ਰਹੇ ਸੀ ਸਰ?
ਇਹ ਜੀ ਦੱਸਣ ਮੁਤਾਬਕ ਆਇਆ ਜੀ, ਪੱਚੀ ਲੱਖ ਰੁਪਏ ਦੀ ਸੀਗੀ ਉਹਨਾਂ ਦੀ, ਸਾਨੂੰ ਜਾਂ ਤਾਂ ਲੋਨ ਕਰਾ ਕੇ ਦੇਵੇ ਤੇਰਾ ਭਰਾ ਜਾਂ ਪੈਸੇ ਦੇਵੇ।
ਕਿਉਂਕਿ ਬੱਚਾ ਵਗੈਰਾ ਸੀਗਾ ਇਹਨਾਂ ਦਾ?
ਨਹੀਂ, ਬੱਚਾ ਕੋਈ ਨਹੀਂ।
ਸਰ, ਅਰੈਸਟ ਹੈ?
ਨਹੀਂ ਜੀ, ਰੇਡ ਜਾਰੀ ਹੈ ਜੀ ਸਾਡੇ, ਫੜ ਲਾਂਗੇ।